ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ ਆਪਣੇ YouTube channel ਦੇ ਵਿੱਚ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਫਿਰ ਤੋਂ ਇੱਕ ਵਾਰੀ, ਬਹੁਤ ਹੀ ਪਿਆਰੇ ਪਿਆਰੇ ਤੇ ਸੋਹਣੇ ਸੋਹਣੇ ਘੈਂਟ ਘੈਂਟ, ਜਿਹਦੇ ਵਿੱਚ ਆਉਣਗੇ ਆਲ ਓਵਰ ਤੇ ਬਾਟਮ ਵਾਲੇ, ਬਾਟਮ ਤੇ ਵਰਕ ਵਾਲੇ ਤੇ ਆਲ ਓਵਰ।
ਦੁਪੱਟੇ ਵਾਲੇ।
ਦੁਪੱਟੇ ਸਾਰਿਆਂ ਦੇ ਨਾਲ ਹੀ ਆਉਣਗੇ ਜੀ ਤੇ ਰੇਟ ਵੀ ਤੁਹਾਨੂੰ ਸਾਰਿਆਂ ਦੇ ਨਾਲ ਦੀ ਨਾਲ ਹੀ ਆਪਾਂ ਦੱਸ ਦਿੰਨੇ ਆ। ਤੇ ਵੀਡੀਓ ਚੈੱਕ ਕਰਿਓ ਐਂਡ ਤੱਕ, ਮਿਸ ਨਾ ਕਰਿਓ, ਨਹੀਂ ਤੇ ਸੂਟ ਮਿਸ ਹੋ ਜਾਣਾ ਜੇ।
ਆ ਸਾਡਾ ਪਹਿਲਾ ਸੂਟ।
ਪਹਿਲਾ ਸੂਟ ਚੈੱਕ ਕਰੋ, ਬਲੈਕ।
ਬਹੁਤ ਸੋਹਣਾ ਪ੍ਰਿੰਟ ਹੈ, ਅੰਬੀ ਵਾਲਾ ਪ੍ਰਿੰਟ ਬਣਿਆ ਵਾ। ਆ ਤੇ ਪਹੁੰਚ ਲਗਾ।
ਅੰਬੀਆਂ ਵਾਲਾ ਡਿਜ਼ਾਈਨ ਜੇ, ਬਲੈਕ, ਮਸਟਰਡ ਗ੍ਰੀਨ ਤੇ ਪਿੰਕ, ਕੋਈ ਰਹਿ ਨਹੀਂ ਗਿਆ।
ਬਹੁਤ ਸੋਹਣੇ, ਬਹੁਤ ਸੋਹਣੇ ਕਲਰ ਉਹੀ।
ਆ ਹੈਗੀ ਜੇ ਬਾਟਮ ਇਹਦੀ, ਆ ਹੈਗਾ ਜੇ ਸ਼ਰਟ, ਆ ਬਾਟਮ ਤੇ ਆ ਸ਼ਰਟ, ਆ ਦੁਪੱਟਾ।
ਤੇ ਇੱਥੇ ਵਰਕ ਵੀ ਬਹੁਤ ਸੋਹਣਾ ਆਇਆ ਵਾ ਤੇ ਕੱਪੜਾ ਵੀ ਬਹੁਤ ਸੋਹਣਾ ਹੈ।
ਕੱਪੜਾ ਕਾਟਨ ਦਾ ਜੇ, ਤਿੰਨ ਕਲਰ ਦਾ ਦੁਪੱਟਾ ਜੇ, ਕੋਟਾ ਡੋਰੀਆ ਦਾ, ਟ੍ਰਿਪਲ ਡਾਈ ਦੇ ਵਿੱਚ ਕੋਟਾ ਡੋਰੀਆ ਦਾ ਦੁਪੱਟਾ ਜੇ।
ਆ ਜੀ ਦਾ ਦੁਪੱਟਾ। ਹਾਂਜੀ, ਆ ਜੀ ਦਾ ਦੁਪੱਟਾ।
ਤੇ ਰੇਟ ਹੈਗਾ ਜੇ ਇਹਦਾ ਸੱਤ ਸੌ ਪੰਜਾਹ ਰੁਪਈਏ। ਸ਼ਿਪਿੰਗ ਦਵਾਂਗੇ ਫ੍ਰੀ ਤੁਹਾਨੂੰ ਇਹਦੇ ਵਿੱਚ। ਪੇਮੈਂਟ ਰਹੂਗੀ online advance, cash on delivery ਜਿਹੜੀ ਤੁਹਾਨੂੰ ਪਤਾ ਉਹ ਨਹੀਂ ਜੀ ਹੈਗੀ।
ਤੇ ਅੱਗੇ ਆ ਗਿਆ।
ਆ ਲਓ ਜੀ, ਮਸਲੀਨ ਦੇ ਵਿੱਚ ਆ ਗਿਆ ਜੇ ਫਿਰ ਤੋਂ ਇੱਕ ਵਾਰੀ ਰਿਪੀਟ ਦੇ ਉੱਤੇ।
ਸ਼ਰਟ ਮਸਲੀਨ ਦੀ ਆਊਗੀ, ਸਲਵਾਰ ਜਿਹੜੀ ਉਹ ਕਾਟਨ ਦੀ ਆ।
ਕਾਟਨ ਦੀ ਨਹੀਂ, ਮਸਲੀਨ ਨਹੀਂ ਗੀ, ਕਾਟਨ ਹੀ ਆ।
ਹੂੰ ਕਾਟਨ ਹੀ ਆ ਨਾ ਇਹ?
ਕਾਟਨ ਕਾਟਨ ਸੌਰੀ, ਮਸਲੀ ਪ੍ਰਿੰਟ ਮੈਨੂੰ ਲੱਗੀ ਜਾਂਦਾ ਮਸਲੀਨ ਦਾ, ਕਾਟਨ ਆ।
ਨਹੀਂ ਨਹੀਂ, ਕਾਟਨ ਹੈ, ਪਰ ਕੱਪੜਾ ਬੜਾ ਸੌਫਟ ਹੈ, ਮੁਲਾਇਮ ਜਿਹਾ ਕੱਪੜਾ ਹੈ।
ਕਾਟਨ ਬਹੁਤ ਸੌਫਟ ਕੱਪੜਾ ਜੇ ਤੇ ਕਾਟਨ ਦੀ ਹੀ ਸ਼ਰਟ ਜੇ ਤੇ ਨਾਲ ਦੁਪੱਟਾ ਜੇ।
ਤੇ ਆ ਇਹਦਾ ਬਾਟਮ। ਅੱਜ ਦਾ ਕਾਂਥਾ ਬਣੀ ਹੁੰਦੀ ਨਾ ਉਹ, ਪਰ ਇਹ ਕਿ ਇਹ ਪ੍ਰਿੰਟ, ਇੱਥੇ ਪ੍ਰਿੰਟ ਬਣਿਆ ਨੇ।
ਹਾਂ, ਉਦਾਂ ਉਦਾਂ ਦਾ ਪੈਟਰਨ ਉਦਾਂ ਦਾ ਇਹਦਾ। ਹਾਂਜੀ
ਤੇ ਮਸਲੀਨ ਕਾਟਨ ਦਾ ਦੁਪੱਟਾ ਜਿਹੜਾ ਆ ਜੇ ਦੁਪੱਟਾ ਦਾ।
ਹਾਂਜੀ ਹਾਂਜੀ ਇਹ ਤੁਹਾਨੂੰ ਮਿਲਣਗੇ ਜੇ ਸ਼ਿਪਿੰਗ ਫ੍ਰੀ ਦੇ ਨਾਲ, ਰੇਟ ਆਊਗਾ ਸੱਤ ਸੌ ਪੰਜਾਹ ਰੁਪਈਏ ਬਸ।
ਬਸ। ਅੱਗੇ ਆ ਗਿਆ ਬਹੁਤ ਸੋਹਣਾ
ਆ ਲਓ ਜੀ, ਆ ਵੀ ਕਰੋ ਚੈੱਕ ਯਾਰ, ਕੰਟਰਾਸਟ ਬਹੁਤ, ਕੰਟਰਾਸਟ ਇੱਕ ਤੋਂ ਇੱਕ ਸੋਹਣੇ।
ਪ੍ਰਿੰਟ, ਸਾਰੇ ਬੜੇ ਸੋਹਣੇ ਆ ਤੇ ਪ੍ਰਿੰਟ ਵੀ ਤੇ ਸ਼ਰਟ ਤੇ ਸ਼ਰਟ ਵੀ ਕਾਟਨ
ਬਾਟਮ ਕਾਟਨ ਦੇ ਵਿੱਚ, ਦੁਪੱਟਾ ਮਸਲੀਨ ਦਾ ਮਲਟੀ ਤੇ ਸ਼ਰਟ ਵੀ ਕਾਟਨ ਦੀ।
ਤੇ ਇਹਦਾ ਦੁਪੱਟਾ ਬਹੁਤ ਸੋਹਣਾ। ਅੱਜ ਦਾ ਦੁਪੱਟਾ
ਹਾਂਜੀ, ਇਹ ਤੁਹਾਨੂੰ ਮਿਲਣਗੇ ਜੇ ਸੱਤ ਸੌ ਪੰਜਾਹ ਰੁਪਈਆਂ ਦੇ ਵਿੱਚ, ਸ਼ਿਪਿੰਗ ਹੋਊਗੀ free.
free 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 free.
ਆ ਲਓ ਜੀ, ਆ ਆ ਗਿਆ ਜੇ ਸੂਟ, ਆ ਸੇਮ ਕਲਰ ਜਿਹੜਾ ਆ, ਇਹਦੀ ਮੈਂ ਵੀਡੀਓ ਪਾਈ ਆ।
ਇਹ ਪਾਇਆ ਨਿਮਰਤ ਖਹਿਰਾ ਨੇ।
ਨਿਮਰਤ ਖਹਿਰਾ ਨੇ ਆਹ ਸੂਟ ਪਾਇਆ ਸੇਮ।
ਹਾਂਜੀ।
ਕੁਆਲਿਟੀ ਭਾਵੇਂ ਉਹ ਨੀਕੀ ਹੋਵੇ, ਫਰਕ ਪ੍ਰਿੰਟ ਸੇਮ ਆ, ਪਰ ਆਹ ਕੁਆਲਿਟੀ ਬਹੁਤ ਘੈਂਟ ਹੈ, ਬਹੁਤ ਹੀ ਘੈਂਟ ਹੈ।
ਹੂੰ ਸੱਚੀ ਗੱਲ ਆ।
ਆ ਲਓ ਜੀ, ਬਹੁਤ ਸੋਹਣਾ ਪ੍ਰਿੰਟ ਜੇ ਤੇ ਬਾਟਮ ਹੈਗੀ ਜੇ ਪਲੇਨ ਇਹਦੇ ਨਾਲ ਤੇ ਦੁਪੱਟਾ ਜੇ ਕਾਟਨ ਦਾ ਪਲੇਨ, ਉਹ ਸੌਰੀ ਪ੍ਰਿੰਟ ਪ੍ਰਿੰਟ ਖੋਲ ਕੇ ਦਿਖਾ ਦੇ ਦੁਪੱਟਾ।
ਤੇ ਦੁਪੱਟਾ ਤੁਹਾਨੂੰ ਵਿਖਾ ਦੀ ਵਿਖਾ ਦਈਏ ਖੋਲ ਕੇ। ਆ ਇਹਦਾ ਦੁਪੱਟਾ।
ਆ ਲਓ ਜੀ,
ਤੇ ਸ਼ੀਸ਼ੇ ਸੂਟ ਲੈ ਲਓ ਤੇ ਨਿਮਰਤ ਖਹਿਰਾ ਵਰਗੇ ਬਣ ਜਾਓ ਪਾ ਕੇ।
ਹਾਂ ਇਹਦੀ ਵੀਡੀਓ ਪਾਈ ਆਪਾਂ ਆਪਣੇ ਪੇਜ ਦੇ ਉੱਤੇ ਵੀ, ਤੇ ਚੈੱਕ ਕਰ ਲਿਓ। ਸੂਟ ਦਾ ਰੇਟ ਹੈਗਾ ਜੇ ਇਹਦਾ ਅੱਠ ਸੌ ਤੇ ਪੰਜਾਹ ਰੁਪਈਏ, ਸ਼ਿਪਿੰਗ ਹੈਗੀ ਜੇ ਫ੍ਰੀ। ਜਿਹੜੇ ਪਹਿਲਾਂ ਸੂਟ ਆਏ ਸੀਗੇ ਉਹ ਸੱਤ ਸੌ ਪੰਜਾਹ ਵਾਲੇ ਸੀ, ਹੁਣ ਜਿਹੜੇ ਜੇ ਇਹ ਅੱਠ ਸੌ ਪੰਜਾਹ ਵਾਲੇ ਜੇ।
ਤੇ ਕੱਪੜਾ ਵੀ ਪੂਰਾ ਵਧੀਆ।
ਹਲੋ,
ਚੈੱਕ ਕਰੀ ਜਾਇਓ ਹੁਣ ਸੂਟ ਤੁਹਾਨੂੰ ਮੈਂ ਸਾਰੇ ਜਿਹੜੇ ਇੱਕ ਤੋਂ ਇੱਕ ਸੋਹਣੇ ਸੋਹਣੇ ਦਿਖਾ ਦੇਣੇ ਆ। ਰੇਟ ਆਊਗਾ ਇਹਨਾਂ ਦਾ ਅੱਠ ਸੌ ਪੰਜਾਹ ਰੁਪਏ। ਪ੍ਰਿੰਟ ਚੈੱਕ ਕਰ ਲਓ, ਬਲੂ ਸ਼ੇਡ ਜੇ, ਡਿਜ਼ਾਈਨ ਬਹੁਤ ਪਿਆਰਾ ਜੇ।
ਆ ਆਲ ਓਵਰ ਸੂਟ ਆ, ਅੰਬੀ ਵਾਲਾ ਡਿਜ਼ਾਈਨ ਆ।
ਘੇਰੇ ਦੇ ਉੱਤੇ ਇਹਦੇ ਜਿਹੜੀ ਜੇ ਲੈਸ ਲੱਗੀ ਜੇ ਤੇ ਦੁਪੱਟੇ ਇਹਨਾਂ ਦੇ ਬਹੁਤ ਜ਼ਿਆਦਾ ਸੋਹਣੇ ਆ।
ਤੇ ਆ ਜੇ ਦੁਪੱਟੇ ਦਾ ਹੋਇਆ ਪੈਚ ਵਰਕ
ਆਹ ਲਓ ਜੀ, ਦੁਪੱਟੇ ਸਾਰੇ ਜਿਹੜੇ ਜੇ ਪੱਲਿਆਂ ਤੇ ਪੈਚ ਵਰਕ ਆਊਗਾ ਸੈਂਟਰ 'ਚ।
ਮਸਲੀਨ ਕਾਟਨ ਦਾ,
ਆਹ ਵੇਖੋ, ਆਹ ਸਾਰਾ ਜਿਹੜਾ ਜੇ ਪੈਚ ਵਰਕ ਜੇ
ਤੇ ਨਾਲ ਲੈਸ ਲੱਗੀ ਆਊਗੀ।
ਤੇ ਆਹ ਵੇਖੋ, ਆਹ ਸਾਰਾ ਸੈਂਟਰ ਦੇ ਵਿੱਚ ਜਿਹੜਾ ਜਿਹਦੇ ਪੈਚ ਵਰਕ ਜੇ, ਸੀਕੁਐਂਸ ਵਾਲਾ ਦੁਪੱਟਾ ਜੇ ਮਸਲੀਨ ਕਾਟਨ ਦਾ। ਆ ਦੂਜੇ ਪੱਲੇ ਤੇ ਵੀ ਇਹਦੇ ਜਿਹੜਾ ਜੇ ਆਹ ਵੇਖੋ ਸਾਰਾ ਹੀ ਇਦਾਂ ਹੀ ਪੈਚ ਆਊਗਾ।
ਹਾਂ, ਤੇ ਫੋਰ ਸਾਈਡ ਲੈਸ ਲੱਗੀ ਆਊਗੀ ਇਹਦੇ।
ਆਹ ਵੇਖੋ, ਹਾਂਜੀ, ਤੇ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਜੇ ਇਹਦਾ। ਇਹ ਆਲ ਓਵਰ ਸੂਟ ਜੇ, ਮੈਚਿੰਗ ਨਹੀਂ ਜੇ, ਆਲ ਓਵਰ ਜੇ। ਇਹਦਾ ਰੇਟ ਹੈਗਾ ਜੇ ਅੱਠ ਸੌ ਪੰਜਾਹ ਰੁਪਏ।
ਹੂੰ
ਆ ਲਓ ਜੀ, ਅੱਗੇ ਚੈੱਕ ਕਰ ਲਓ ਮਜੈਂਟਾ ਕਲਰ ਤੇ ਦੁਪੱਟਾ ਵੀ ਇਹਦੇ ਨਾਲ ਮਜੈਂਟਾ ਜੇ, ਘੇਰੇ ਦੇ ਉੱਤੇ ਆਊਗਾ, ਕੱਟ ਵਰਕ ਹੋਇਆ।
ਕਿੱਦਾਂ ਸੋਹਣਾ। ਇਹਦੇ ਘੇਰੇ ਤੇ ਕੱਟ ਵਰਕ ਆਊਗਾ
ਆਹ ਵੇਖ ਸਕਦੇ ਜੇ ਤੁਸੀਂ, ਕਿਉਂਕਿ ਵਿੱਚੇ ਰਲਿਆ ਪਤਾ ਨਹੀਂ ਲੱਗਣ ਡਿਆ।
ਤੇ ਦੁਪੱਟਾ ਦਾ ਬਹੁਤ ਜ਼ਿਆਦਾ ਸੋਹਣਾ।
ਦੁਪੱਟਾ ਆ ਗਿਆ ਇਹਦੇ ਨਾਲ ਕੋਟਾ ਡੋਰੀਆ ਦਾ, two side four side cut work ਤੇ ਪਲੱਸ ਫੋਰ ਸਾਈਡ ਨੈਟ ਵਾਲਾ।
ਇਹ ਕੋਟਾ ਡੋਰੀ ਦਾ ਹੈਗਾ ਵਾ ਨੈਟ ਵਾਲਾ, ਕੱਟ ਵਰਕ, ਪੈਚ ਵਰਕ ਤੇ ਪੱਲੇ ਦੇ ਉੱਤੇ।
ਆ ਲਓ ਜੀ, ਨਾਲ ਇਹਦੇ ਹੈਗਾ ਜੇ ਪੈਚ ਵਰਕ ਪੱਲਿਆਂ ਦੇ ਉੱਤੇ, ਚਵਾਂ ਪੱਲਿਆਂ ਤੇ ਹੈਗਾ ਨਾ।
ਹਾਂਜੀ,
ਲਓ ਜੀ, ਚਾਰਾਂ ਪੱਲਿਆਂ ਦੇ ਉੱਤੇ ਆ ਗਿਆ ਜੇ ਪੈਚ ਵਰਕ ਇਹਨਾਂ ਦੇ ਤੇ ਟੂ ਸਾਈਡ ਫੋਰ ਸਾਈਡ ਹੀ ਕੱਟ ਵਰਕ ਜੇ ਇਹਨਾਂ ਦੇ। ਇਹ ਆਲ ਓਵਰ ਸੂਟ ਜੇ ਵੱਡੇ ਬਰ ਦੇ ਵਿੱਚ ਸਾਢੇ ਤਿੰਨ ਮੀਟਰ ਦੀ ਕੱਟ ਜੇ, ਜਿਹੜੀ ਪੰਜ ਮੀਟਰ ਦੇ ਕਰੀਬ ਹੁੰਦੀ ਹੈ।
ਫਿਰ ਆ ਗਿਆ ਅੰਬੀ ਵਾਲਾ ਡਿਜ਼ਾਈਨ।
ਆ ਲਓ ਜੀ, ਆ ਵੀ ਚੈੱਕ ਕਰੋ, ਡਿਜ਼ਾਈਨ ਵੇਖੋ ਕਿੱਡਾ ਸੋਹਣਾ ਜੇ।
ਇਹਦੇ ਵੀ ਘੇਰੇ ਤੇ ਕੱਟ ਵਰਕ ਬਣਿਆ ਹੋਊਗਾ। ਇੱਕ ਉਹਦਾ ਘੇਰਾ ਵੀ ਖੁੱਲਾ ਡੁੱਲਾ ਬਣਿਆ ਵਾ।
ਹਾਂ, ਇਹਦੇ ਘੇਰੇ ਦੇ ਉੱਤੇ ਕੱਟ ਵਰਕ ਹੋਇਆ ਜੇ, ਆ ਵੇਖੋ ਸਾਰੇ ਪ੍ਰਿੰਟ ਬਹੁਤ ਸੋਹਣਾ, ਪ੍ਰਿੰਟ ਬਹੁਤ ਪਿਆਰਾ।
ਅੰਬੀ ਵਾਲਾ ਡਿਜ਼ਾਈਨ ਜੇ ਵੀ ਬਹੁਤ ਸੋਹਣਾ ਡਿਜ਼ਾਈਨ ਜੇ।
ਤਾਂ ਚੁੱਕੀ ਇਧਰੋਂ ਮੁੰਡਾ ਉਧਰੋਂ ਚੁੱਕੀ ਕਰ।
ਤੇ ਦੁਪੱਟੇ ਇਹਦੇ, ਹਾਂਜੀ ਹਾਂਜੀ, ਆ ਦੇ
ਆ ਲਓ ਜੀ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਜੇ ਇਹਦਾ। ਇਹਦੇ ਵੀ ਇਦਾਂ ਹੀ ਦੁਪੱਟਾ ਜਿਹੜਾ ਜੇ ਡਿਜ਼ਾਈਨਰ ਰੈਡੀ ਹੋਇਆ ਜੇ ਪੈਚ ਵਰਕ ਦੇ ਨਾਲ।
ਇਹ ਵੀ ਕੋਟਾ ਡੋਰੇ ਨੈਟ ਵਾਲਾ ਦੁਪੱਟਾ ਜੀ।
ਕੋਟਾ ਡੋਰੀਆ ਦਾ ਦੁਪੱਟਾ ਜੇ, ਕੱਟ ਵਰਕ ਹੋਇਆ ਜੇ ਨੈਟ ਦੇ ਵਿੱਚ, ਪੱਲਿਆਂ ਦੇ ਉੱਤੇ ਇਹਦੇ ਵੀ ਸੇਮ ਹੀ ਪੈਚ ਜੇ।
ਨੈਟ ਦੁਪੱਟੇ ਬਹੁਤ ਜ਼ਿਆਦਾ ਸੋਹਣੇ ਇਹਨਾਂ ਦੇ,
ਆ ਲਓ ਚੈੱਕ ਕਰੋ, ਇੱਧਰ ਵੀ ਜਿਹੜਾ ਜੇ ਪੈਚ ਜੇ ਇਹਦੇ, ਇਹਦੀ ਵੀ ਕੱਟ ਜਿਹੜੀ ਜੇ ਵੱਡੇ ਬਰ ਦੇ ਵਿੱਚ ਜੇ ਸਾਢੇ ਤਿੰਨ ਮੀਟਰ, ਜਿਹੜੀ ਪੰਜ ਮੀਟਰ ਦੇ ਕਰੀਬ ਹੁੰਦੀ ਆ। ਸ਼ਿਪਿੰਗ ਹੈਗੀ ਜੇ ਫ੍ਰੀ ਇਹਨਾਂ ਦੇ ਵਿੱਚ। ਆਹ ਲਓ ਜੀ, ਅੱਗੇ ਕਲਰ ਆ ਗਿਆ ਬੱਦਲਾਂ ਵਾਲਾ,
ਬਹੁਤ ਸੋਹਣਾ ਕਲਰ ਹੈ। ਇਹਦੇ ਵੀ ਕੱਟ ਵਰਕ ਹੋਇਆ ਵਾ
ਇਹਦੇ ਵੀ ਕੱਟ ਵਰਕ ਆ ਜਾਊਗਾ ਜੇ। ਦੁਪੱਟਾ ਜਿਹੜਾ ਜੇ ਇਹਦੇ ਵੀ ਪੱਲਿਆਂ ਦੇ ਉੱਤੇ ਇਦਾਂ ਹੀ ਸੇਮ।
ਸੇਮ।
ਇਹ ਵੀ ਕੋਟਾ ਡੋਰੀਆ ਦਾ ਨੈਟ ਵਾਲਾ ਦੁਪੱਟਾ ਜੇ, ਨਾਲ ਨੈਟ ਦਾ। ਹਾਂ, ਆਹ ਲਓ ਵੇਖ ਸਕਦੇ ਜੇ ਤੁਸੀਂ। ਆਹ ਲਓ ਜੀ, ਆ ਵੀ ਪ੍ਰਿੰਟ ਕਰੋ ਚੈੱਕ, ਪ੍ਰਿੰਟ ਵੇਖੋ ਕਿੱਡਾ ਪਿਆਰਾ ਜੇ।
ਇਹਦਾ ਪ੍ਰਿੰਟ ਬਹੁਤ ਸੋਹਣਾ। ਇਹ ਵੀ ਸੇਮ ਉਦਾਂ ਹੀ ਘੇਰਾ ਬਣਿਆ ਵਾ ਕੱਟ ਵਰਕ ਦੇ ਨਾਲ,
ਇਹ ਹੈਗਾ ਜੇ ਸਾਰੇ ਕਾਟਨ ਦੇ ਵਿੱਚ, ਜਿੰਨੇ ਤੁਹਾਨੂੰ ਆਪਾਂ ਦਿਖਾਏ ਸਾਰੇ ਕਾਟਨ ਦੇ ਜੇ।
ਆਲ ਓਵਰ ਸੂਟ।
ਤੇ ਦੁਪੱਟੇ ਜਿਹੜੇ ਜਿਨ੍ਹਾਂ ਦੇ ਨਾਲ ਉਹ ਪੈਚ ਲੱਗੇ ਜੇ, ਨਾਲ ਕੱਟ ਵਰਕ ਹੋਇਆ ਜੇ ਸਾਰੀਆਂ ਫੋਰ ਸਾਈਡਾਂ ਦੇ ਉੱਤੇ। ਤੇ ਰੇਟ ਇਹਨਾਂ ਦਾ ਜਿਹੜਾ ਹੈਗਾ ਜੇ ਉਹ ਅੱਠ ਸੌ ਪੰਜਾਹ ਰੁਪਈਏ ਜੇ, ਸ਼ਿਪਿੰਗ ਫ੍ਰੀ ਜੇ। ਆ ਲਓ, ਆ ਵੀ ਚੈੱਕ ਕਰ ਲਓ ਤੇ ਬੁੱਕ ਕਰ ਲਓ ਬਸ ਤੁਸੀਂ।
ਆਹ ਪ੍ਰਿੰਟ ਬਹੁਤ ਸੋਹਣਾ, ਇਹ ਵੀ ਸੇਮ ਸੇਮ ਹੀ ਆ।
ਹਾਂਜੀ, ਇਹ ਵੀ ਸੇਮ ਉਹੀ ਡਿਜ਼ਾਈਨ ਆ, ਉਹੀ ਪੈਟਰਨ, ਪੈਟਰਨ ਸਾਰੇ ਸੇਮ ਆ, ਡਿਜ਼ਾਈਨ ਵੀ ਸੇਮ ਆ, ਬਸ ਇੱਕ ਪ੍ਰਿੰਟ ਵੱਖਰੇ ਵੱਖਰੇ ਤੁਹਾਨੂੰ ਆਉਂਦੇ ਜਾਣਗੇ।
ਆਹ ਵੇਖੋ, ਹੁਣ ਆਹ ਪ੍ਰਿੰਟ ਵੇਖੋ ਕਿੱਡਾ ਪਿਆਰਾ ਹੈ, ਪੂਰਾ ਘੈਂਟ ਫਲੋਰ ਫਲੋਰੈਂਟ ਪ੍ਰਿੰਟ।
ਹੁਣ ਪ੍ਰਿੰਟ ਵੇਖਣੇ ਆ।
ਆਹ ਵੇਖੋ, ਕੱਟ ਵਰਕ ਦੇ ਨਾਲ ਜੇ, ਦੁਪੱਟੇ ਬਹੁਤ ਜ਼ਿਆਦਾ ਸੋਹਣੇ ਇਹਨਾਂ ਦੇ। ਆਹ ਲਓ ਜੀ, ਅੱਗੇ ਆ ਗਿਆ ਜੇ ਹੁਣ ਘੇਰੇ ਵਰਕ। ਘੇਰਿਆਂ ਦੇ ਉੱਤੇ ਆ ਗਿਆ ਪੈਚ ਇਹਨਾਂ ਦੇ ਸਾਰੇ, ਆ ਗਿਆ ਵਰਕ ਇਹਦੇ।
ਪੈਚ ਵਰਕ।
ਥੱਲੇ ਲੱਗੀ ਜੇ ਲੈਸ, ਆ ਪੈਚ ਵਰਕ ਜੇ, ਨਾਲ ਲੈਸ ਜੇ, ਨਾਲ ਕਢਾਈ ਜੇ।
ਹਾਂਜੀ।
ਦੁਪੱਟਾ ਇਹਦੇ ਨਾਲ ਹੈਗਾ ਜੇ ਮਸਲੀਨ ਕਾਟਨ ਦਾ, ਮਲਟੀ ਕਲਰ ਦਾ। ਤੇ ਸ਼ਰਟ ਇਹਦੀ, ਸੂਟ ਜਿਹੜਾ ਜੇ ਆਲ ਓਵਰ ਸੂਟ ਜੇ, ਕੱਟ ਜਿਹੜੀ ਹੈਗੀ ਜੇ ਸਾਢੇ ਤਿੰਨ ਮੀਟਰ ਦੀ, ਬਰ ਵੱਡਾ ਜੇ ਇਹਨਾਂ ਦਾ। ਦੁਪੱਟੇ ਬਹੁਤ ਜ਼ਿਆਦਾ ਸੋਹਣੇ। ਪੂਰਾ ਖੋਲ ਕੇ ਦਿਖਾਈ ਦੁਪੱਟਾ ਇੱਕ ਇੱਕ ਦੁਪੱਟਾ ਤੁਹਾਨੂੰ ਖੋਲ ਕੇ ਦਿਖਾ ਦਨੇ। ਇਦਾਂ ਹੀ ਸਾਰੇ ਦੁਪੱਟੇ ਜਿਹੜੇ ਜੇ ਬਣੇ ਸਾਰੇ ਹੀ।
ਹਾਂਜੀ।
ਆਹੋ, ਦੁਪੱਟਾ ਕਿੰਨਾ ਸੋਹਣਾ ਇਹਦਾ।
ਖੁੱਲਾ ਡੁੱਲਾ ਦੁਪੱਟਾ ਦਾ ਮਸਲੀਨ ਕਾਟਨ ਦਾ, ਟਾਈ ਐਂਡ ਡਾਈ ਦਾ।
ਪ੍ਰਿੰਟ, ਹਾਂਜੀ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਜੇ। ਚਲੋ ਜੀ, ਅਗਲਾ ਦਿਖਾ ਦਿਓ ਜੀ। ਇਹ ਵੀ ਸੇਮ ਰੇਟ ਜੇ ਅੱਠ ਸੌ ਪੰਜਾਹ ਰੁਪਏ। ਆਹ ਪ੍ਰਿੰਟ ਵੇਖੋ ਹੁਣ ਜਰੀ ਕਾ,
ਬਹੁਤ ਸੋਹਣਾ।
ਸਕਰੀਨਸ਼ਾਟ ਲੈ ਲਓ, ਇਹ ਮੁੜ ਕੇ ਦੁਬਾਰੇ ਨਹੀਂ ਜੇ ਮਿਲਣੇ।
ਦੁਪੱਟਾ ਬਹੁਤ ਸੋਹਣਾ।
ਉਹ ਪੈਚ ਵਰਕ ਨਾਲ ਉੱਪਰ ਹੋਇਆ ਜੇ ਇਹਦੇ ਸਾਰਾ ਹੀ ਵਰਕ, ਐਮਬ੍ਰੋਇਡਰੀ ਥ੍ਰੈਡ ਵਰਕ, ਤੇ ਥੱਲੇ ਲੱਗੀ ਜੇ ਲੈਸ। ਪ੍ਰਿੰਟ ਬਹੁਤ ਜ਼ਿਆਦਾ ਘੈਂਟ ਜੇ ਤੇ ਦੁਪੱਟਾ ਉਤੋਂ ਵੀ ਘੈਂਟ ਜੇ। ਦੁਪੱਟਾ ਕਬਲੇ ਵੀ ਖੋਲਣਾ ਪੈਣਾ।
ਹਾਂਜੀ।
ਆ ਲਓ, ਦੁਪੱਟੇ ਵੇਖੋ ਕਿੰਨੇ ਸੋਹਣੇ ਪ੍ਰਿੰਟ ਹੋਏ, ਉਹ ਉਹਦੇ ਨਾਲ ਬਣੇ ਜੇ, ਡਾਈ ਹੋਏ।
ਆਹ ਚੀਜ਼ ਦਾ ਦੁਪੱਟਾ ਟਾਈ ਐਂਡ ਡਾਈ ਦਾ।
ਹਾਂਜੀ, ਖੁੱਲਾ ਡੁੱਲਾ ਦੁਪੱਟਾ ਜੇ ਢਾਈ ਮੀਟਰ ਦਾ।
ਆਹ ਪ੍ਰਿੰਟ ਬਹੁਤ ਸੋਹਣਾ ਪ੍ਰਿੰਟ।
ਆ ਲਓ ਜੀ, ਆ ਵੀ ਪ੍ਰਿੰਟ ਵੇਖ ਲਓ, ਚੈੱਕ ਕਰ ਲਓ।
ਇਹਦੇ 'ਚ ਗ੍ਰੇ ਕਲਰ ਦਾ ਹੋਇਆ ਪੈਚ ਵਰਕ।
ਇਹਦੇ ਨਾਲ ਵੀ ਪੈਚ ਵਰਕ ਜੇ ਸੇਮ ਹੀ ਉਦਾਂ ਹੀ, ਤੇ ਦੁਪੱਟਾ ਜਿਹੜਾ ਜਿਹਦੇ ਨਾਲ ਕੋਟਾ ਡੋਰੀਆ ਦਾ ਜੇ।
ਇਹ ਦੁਪੱਟਾ ਪਤਾ ਖੋਲ ਕੇ ਵਿਖਾਉਣਾ ਪੈਣਾ।
ਦੁਪੱਟਾ ਹੈਗਾ ਜੇ ਟਾਈ ਐਂਡ ਡਾਈ ਦਾ,
ਅੱਜ
ਉਹਦੇ ਨਾਲ ਮਸਲੀਨ ਕਾਟਨ ਦੇ ਹੀ, ਇਹਦੇ ਨਾਲ ਆ ਗਿਆ ਕੋਟਾ ਡੋਰੀਆ ਦਾ। ਇਹ ਵੀ ਖੁੱਲਾ ਡੁੱਲਾ ਦੁਪੱਟਾ ਜੇ।
ਆ ਜੋ ਦੁਪੱਟਾ, ਡਬਲ ਸਾਈਡ ਲੈਸ ਲੱਗੀ ਹੋਈ।
ਹਾਂਜੀ, ਇਹ ਤੁਹਾਨੂੰ ਮਿਲਣਗੇ ਜੇ ਅੱਠ ਸੌ ਪੰਜਾਹ ਰੁਪਈਆਂ ਦੇ ਵਿੱਚ ਸ਼ਿਪਿੰਗ ਫ੍ਰੀ ਦੇ ਨਾਲ। ਆ ਲਓ ਜੀ, ਆ ਵੀ ਕਰੋ ਚੈੱਕ।
ਬਹੁਤ ਸੋਹਣਾ ਪ੍ਰਿੰਟ ਹੈ।
ਇਹ ਵੀ ਪ੍ਰਿੰਟ ਵੇਖੋ ਕਿੱਡਾ ਪਿਆਰਾ ਜੇ, ਲਾਈਟ ਫਰੋਜੀ ਜਿਹਾ ਪ੍ਰਿੰਟ, ਤੇ ਦੁਪੱਟਾ ਜਿਹੜਾ ਜੇ ਉਹ ਇਹਦੇ ਨਾਲ ਹੈਗਾ ਜੇ ਟਾਈ ਐਂਡ ਡਾਈ ਮਸਲੀਨ ਦਾ। ਤੇ ਆਹ ਲਓ ਜੀ, ਹੁਣ ਜਿਹੜੇ ਸੂਟ ਆ ਗਏ ਜੇ, ਇਹ ਆ ਗਏ ਜੇ ਕਾਟਨ ਦੇ ਵਿੱਚ, ਨਾਲ ਆ ਗਏ ਜੇ ਇਹਨਾਂ ਦੇ ਕੱਟ ਵਰਕ ਤੇ ਨਾਲ ਬਹੁਤ ਹੀ ਪਿਆਰੇ ਡਿਜ਼ਾਈਨ ਕਢਾਈਆਂ ਦੇ। ਓਹੋ, ਸਾਰਾ ਹੀ ਇਹਦੇ ਜਿਹੜਾ ਜੇ, ਆਹ ਲਓ, ਡਿਜ਼ਾਈਨ ਵੇਖੋ ਇਹਨਾਂ ਦੇ ਕਿੰਨੇ ਸੋਹਣੇ ਸੂਟਾਂ ਦੇ। ਆਹ ਲਓ, ਇਹ ਹੈਗਾ ਜੇ ਕਾਟਨ ਦੇ ਉੱਤੇ ਜੈਪੁਰੀ ਪ੍ਰਿੰਟ, ਕਾਟਨ ਜੇ ਪ੍ਰਿੰਟ ਜੈਪੁਰੀ ਜੇ, ਦੁਪੱਟੇ ਮਸਲੀਨ ਦੇ ਜੇ ਇਹਨਾਂ ਦੇ ਨਾਲ, ਚੈੱਕ ਕਰ ਲਓ।
ਆ
ਇਹਦਾ ਜਿਹੜਾ ਰੇਟ ਰੇਂਜ ਜਿਹੜੀ ਜੇ, ਇਹ ਵੀ ਸੇਮ ਹੀ ਜੇ ਅੱਠ ਸੌ ਤੇ ਪੰਜਾਹ ਰੁਪਈਏ।
ਆ ਜੇ ਦੁਪੱਟਾ ਦਾ ਮਸਲੀਨ ਕਾਟਨ ਦਾ।
ਸ਼ਿਪਿੰਗ ਆਊਗੀ ਇਹਨਾਂ ਦੇ ਵਿੱਚ ਫ੍ਰੀ। ਇਹ ਕੱਟ ਜਿਹੜੀ ਆਊਗੀ ਜੇ ਪੰਜ ਮੀਟਰ ਦੀ ਜੇ ਇਹਨਾਂ ਦੀ।
ਮਜੈਂਟਾ ਕਲਰ।
ਹਾਂਜੀ, ਆ ਲਓ ਜੀ, ਇਹਦੇ ਵਿੱਚ ਆ ਗਿਆ ਜੇ ਲਾਈਟ ਪਿੰਕ ਸ਼ੇਡ।
ਬੇ ਪਿੰਕ ਕਲਰ ਆ ਗਿਆ ਜੀ।
ਹਾਂ, ਗ੍ਰੇ ਤੇ ਪਿੰਕ ਦਾ ਕੰਟਰਾਸਟ ਜੇ ਬਹੁਤ ਜ਼ਿਆਦਾ ਸੋਹਣਾ। ਕੱਟ ਵਰਕ ਜਿਹੜਾ ਜੇ ਬਹੁਤ ਜ਼ਿਆਦਾ ਪਿਆਰਾ ਹੋਇਆ ਜਿਹਦੇ ਵਿੱਚ ਸਾਰਾ ਹੀ ਉਹ ਫਲਾਵਰ, ਕਢਾਈ ਵਾਈਟ ਕਲਰ ਦੀ ਜੇ ਤੇ ਦੁਪੱਟਾ ਜਿਹੜਾ ਜੇ ਉਹ ਵੀ ਮਸਲੀਨ ਕਾਟਨ ਦਾ ਜੇ।
ਹਾਂਜੀ, ਤੇ ਮਸਲੀਨ ਆ ਜੀ।
ਦੁਪੱਟਾ ਵੀ ਡਬਲ ਸਾਈਡ ਡਬਲ ਡਾਈ ਜੇ।
ਟਾਈ ਐਂਡ ਡਾਈ ਦਾ ਦੁਪੱਟਾ।
ਹਾਂਜੀ, ਆ ਲਓ ਜੀ, ਅਗਲਾ ਪ੍ਰਿੰਟ ਵੇਖੋ ਜਰੀ ਹੁਣ। ਅੱਜ ਜਿੰਨੇ ਵੀ ਸੂਟ ਤੁਹਾਨੂੰ ਦਿਖਾਉਣੇ ਨਾ ਆਪਾਂ, ਸਾਰੇ ਜਿਹੜੇ ਐਂਡ ਹੀ ਕਰਾਉਣ ਵਾਲੇ ਆਉਣੇ ਆ।
ਬਹੁਤ ਸੋਹਣਾ ਪ੍ਰਿੰਟ ਇਹਦਾ, ਅਸਮਾਨੀ ਜਿਹਾ ਪ੍ਰਿੰਟ ਆ।
ਇਹ ਕੱਟ ਜਿਹੜੀ ਇਹਨਾਂ ਦੀ ਜੇ, ਇਹਨਾਂ ਦੀ ਪੰਜ ਪੰਜ ਮੀਟਰ ਦੇ ਨਾਲ ਜੇ। ਸਕਾਈ ਕਲਰ ਜੇ, ਨਾਲ ਵਾਈਟ ਜੇ, ਨਾਲ ਵਿੱਚ ਨਿਓਨ ਸ਼ੇਡ ਜੇ।
ਹੂੰ
ਇਧਰੋਂ ਕੱਟ ਵਰਕ ਵੇਖੋ ਕਿੰਨਾ ਸੋਹਣਾ ਸੂਟ ਦੇ ਵਿੱਚ ਹੋਇਆ।
ਆ ਜੀ ਦੁਪੱਟਾ ਦਾ
ਦੁਪੱਟਾ ਇਹਦੇ ਨਾਲ ਆ ਗਿਆ ਸਕਾਈ ਕਲਰ ਦਾ,
tie and dye the muslin cotton.
Muslin cotton the. Rate ਅੱਠ ਸੌ ਪੰਜਾਹ ਰੁਪਏ, ਸ਼ਿਪਿੰਗ ਹੈਗੀ ਜੇ ਫ੍ਰੀ। ਆਹ ਲਓ ਜੀ, ਆਹ ਵੀ ਪ੍ਰਿੰਟ ਵੇਖੋ ਯਰੀ ਹੁਣ। ਇਹੋ ਜਿਹੇ ਪ੍ਰਿੰਟ ਕਦੋਂ ਲੱਭਣੇ ਕਦੋਂ?
ਸਾਡੇ ਕੋਈ
ਇੱਥੋਂ ਹੀ ਮਿਲਣੇ ਬਸ ਤੁਹਾਨੂੰ, ਆਨਲਾਈਨ ਆਫਲਾਈਨ ਜਿੱਦਾਂ ਮਰਜ਼ੀ।
ਬਹੁਤ ਸੋਹਣਾ ਪ੍ਰਿੰਟ ਆ ਵੀ।
ਆ ਲਓ, ਆਹ ਆ ਗਿਆ ਦੁਪੱਟਾ ਇਹਦਾ।
ਮਸਲੀਨ ਕਾਟਨ ਦਾ।
ਦੁਪੱਟਾ ਬਹੁਤ ਜ਼ਿਆਦਾ ਸੋਹਣਾ ਜੇ। ਰੇਟ ਇਹਦਾ ਵੀ ਸੇਮ ਹੀ ਜੇ।
ਤੇ ਆ ਗਿਆ ਲਾਸਟ ਵਾਲਾ ਪ੍ਰਿੰਟ,
ਆਹ ਲਓ ਜੀ, ਐਂਡ ਸੂਟ ਜੇ ਤੇ ਐਂਡ ਲੈਸ ਸੂਟ ਜੇ ਤੇ ਟੌਪ ਕੁਆਲਿਟੀ ਦੇ ਨਾਲ ਕਾਟਨ ਦਾ ਸੂਟ ਜੇ ਬਲੂ ਕਲਰ ਦਾ।
ਬਹੁਤ ਸੋਹਣਾ ਜੀ। ਇਹਦੇ ਵੀ ਸੇਮ ਬਹੁਤ ਸੋਹਣਾ ਵਰਕ ਹੋਇਆ ਇਹਦੇ ਵੀ,
ਸੇਮ ਕੱਟ ਵਰਕ ਪਲੱਸ ਇਹਦੇ ਨਾਲ ਹੈਗਾ ਜੇ ਵਾਈਟ ਕਲਰ ਦਾ ਥ੍ਰੈਡ ਵਰਕ ਤੇ ਪ੍ਰਿੰਟ ਹੈਗਾ ਜੇ ਬਹੁਤ ਪਿਆਰਾ।
ਤੇ ਨਾਲ ਨਿੱਕਾ ਨਿੱਕੀ ਬੂਟੀ ਵਾਲਾ ਪ੍ਰਿੰਟ ਜੇ।
ਹਾਂ, ਤੇ ਸ਼ੇਡ ਹੈਗੀ ਜੇ ਬਲੂ ਇਹਦੀ ਤੇ ਦੁਪੱਟਾ ਵੀ ਇਹਦੇ ਨਾਲ ਜਿਹੜਾ ਮਸਲੀਨ ਕਾਟਨ ਦਾ ਜੇ blue colour the, Tie and dye ਦਾ।
ਤੇ ਇਹਦਾ ਦੁਪੱਟਾ ਹੋਗਾ tie and dye the.
ਤੇ ਇਹ ਤੁਹਾਨੂੰ ਮਿਲ ਜੂਗਾ ਜੇ ਅੱਠ ਸੌ ਤੇ ਪੰਜਾਹ ਰੁਪਈਆਂ ਦੇ ਵਿੱਚ, ਸ਼ਿਪਿੰਗ ਹੋਊਗੀ ਫ੍ਰੀ ਇਹਨਾਂ ਦੀ।
ਹਾਂਜੀ।
ਤੇ ਇਹ ਸਾਰੇ ਸੂਟ ਜਿਹੜੇ ਤੁਹਾਨੂੰ ਅੱਜ ਆਪਾਂ ਦਿਖਾਤੇ ਆ ਸਾਢੇ ਸੱਤ ਸੌ ਤੇ ਅੱਠ ਸੌ ਪੰਜਾਹ ਰੁਪਈਆਂ ਦੇ ਵਿੱਚ। ਤੇ ਬਾਕੀ ਹੋਰ ਨਵਾਂ ਸਟਾਕ ਤੇ ਨਵੀਂ ਵੀਡੀਓ ਵੇਖਣ ਲਈ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਨਵੇਂ ਲਾਈਵ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਟੇਕ ਕੇਅਰ।